ਕਹਿੰਦੇ ਨੇ ਕਿ ਜੇਕਰ ਬੰਦੇ ਦੇ ਹੌਸਲੇ ਬੁਲੰਦ ਹੋਣ ਤਾਂ ਉਹ ਹਰ ਇੱਕ ਮੁਸ਼ਕਲ ਨੂੰ ਪਾਰ ਕਰ ਜਾਂਦਾ ਹੈ। ਇਦਾਂ ਦਾ ਹੀ ਇੱਕ ਨੌਜਵਾਨ ਹੈ ਪਠਾਨਕੋਟ ਦਾ ਅਮਨ, ਜਿਸ ਦੀ ਇੱਕ ਲੱਤ 10 ਸਾਲ ਦੀ ਉਮਰ ਦੇ ਵਿੱਚ ਹੀ ਕੱਟੀ ਗਈ ਸੀ, ਜਿਸ ਤੋਂ ਬਾਅਦ ਉਸਨੇ ਹਿੰਮਤ ਨਹੀਂ ਹਾਰੀ ਅਤੇ 12ਵੀਂ ਤੱਕ ਦੀ ਸਿੱਖਿਆ ਵੀ ਹਾਸਲ ਕੀਤੀ ਹੈ। ਪਰ ਘਰ ਦੇ ਹਾਲਾਤ ਠੀਕ ਨਾ ਹੋਣ ਦੇ ਕਾਰਨ ਉਸਨੇ ਪੜ੍ਹਾਈ ਛੱਡ ਦਿੱਤੀ, ਕੰਮ ਕਰਨ ਦੇ ਲਈ ਜੱਦੋ-ਜਹਿਦ ਸ਼ੁਰੂ ਕਰ ਦਿੱਤੀ, ਪਰ ਉਸਨੂੰ ਕਿਤੇ ਵੀ ਕੰਮ ਨਹੀਂ ਮਿਲਿਆ। ਇੱਥੋਂ ਤੱਕ ਕਿ ਉਸਨੇ ਦਿਹਾੜੀਆਂ ਲਗਾਉਣ ਦੇ ਲਈ ਵੀ ਲੋਕਾਂ ਅੱਗੇ ਗੁਹਾਰ ਲਗਾਈ ਹੈ, ਪਰ ਕਿਸੇ ਨੇ ਉਸਨੂੰ ਹੈਂਡੀਕੈਪ ਹੋਣ ਦੇ ਕਾਰਨ ਦਿਹਾੜੀ ਤੇ ਵੀ ਨਹੀਂ ਰੱਖਿਆ। ਜਿਸ ਦੇ ਬਾਅਦ ਉਸਨੇ ਬੱਸ ਉੱਪਰ ਕੰਡਕਟਰੀ ਕਰਨ ਦੀ ਇੱਛਾ ਜ਼ਾਹਿਰ ਕੀਤੀ ਅਤੇ ਇੱਕ ਨਿੱਜੀ ਬੱਸ ਦੇ ਮਾਲਕ ਨੇ ਉਸ ਨੂੰ ਕੰਮ ਕਰਨ ਦੇ ਲਈ ਕਿਹਾ, ਜਿਸ ਤੋਂ ਬਾਅਦ ਹੁਣ ਉਹ ਆਪਣੀ ਇੱਕ ਲੱਤ ਦੇ ਸਹਾਰੇ ਹੀ ਕੰਡਕਟਰੀ ਕਰ ਰਿਹਾ ਅਤੇ ਚੱਲਦੀ ਬੱਸ ਦੇ ਉੱਪਰ ਛਾਲ ਮਾਰ ਕੇ ਚੜ੍ਹ ਜਾਂਦਾ ਹੈ ਅਤੇ ਬੱਸ ਦੇ ਵਿੱਚ ਲੋਕਾਂ ਦੀਆਂ ਟਿਕਟਾਂ ਵੀ ਕੱਟ ਰਿਹਾ ਹੈ ਅਤੇ ਦੂਜੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਬਣਿਆ ਹੋਇਆ ਹੈ, ਜਿਸ ਦੀ ਹਰ ਕੋਈ ਸ਼ਲਾਘਾ ਕਰ ਰਿਹਾ ਹੈ।
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ, ਇਹ ਜਿਹੜੇ ਤੁਹਾਡੇ ਹਾਲਾਤ ਹੈ, ਕਿਸ ਤਰ੍ਹਾਂ ਬਣੇ ਹੈਗੇ?
ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਜੀ। ਇਹ 10 ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। 20 ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ ਤੇ ਮੈਂ 6-7 ਮਹੀਨੇ ਮੰਜੇ ਤੇ ਵੀ ਰਿਹਾ। ਹਾਲਾਤ ਚੰਗੇ ਨਹੀਂ ਸੀ ਤੇ ਪਲੱਸ 2 ਵੀ ਕੀਤੀ ਹੈ ਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਚਲੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ ਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਤੇ ਸਾਡੇ ਅਰਪਣ ਬੱਸ ਜੀ ਹੈ ਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਤੇ ਮੈਂ ਕਿਹਾ ਜੀ ਭਾਜੀ ਮੈਨੂੰ ਕੰਮ ਚਾਹੀਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕਨੈਕਟਰੀ ਕਰ ਸਕਦਾ? ਮੈਂ ਹਾਂਜੀ ਮੈਂ ਕਰ ਸਕਦਾ। ਤੇ ਮੈਂ ਕਨੈਕਟਰੀ ਕਰਦਾ ਪਿਆ ਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰੇ ਕਰਨਾ, ਮਿਹਨਤ ਦੀ ਖਾਏ ਕਰਨਾ ਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰੇ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ
ਸਰ, ਗੁਜ਼ਾਰਾ ਤੇ ਨਹੀਂ ਹੁੰਦਾ, ਪਰ ਚਲੋ ਦਾਲ ਫੁਲਕਾ ਤਾਂ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ, ਲੇਕਿਨ ਕੰਮ ਨਹੀਂ ਕਰਦੇ, ਬੁਰੀ ਸੰਗਤ 'ਚ ਪੈ
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਬਸ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ, ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਤੇ ਨਾ ਕਿਸੇ ਕੋਲੋਂ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਪ੍ਰਵੀਨ ਜੀ, ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਡ ਹੈਗੇ ਨੇ, ਲੱਤ ਕੱਟੀ ਗਈ ਦੀ ਇਹਨਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ, ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੇ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ, ਮਿਹਨਤ ਨਾਲ ਕਮਾਏ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਕੰਡਕਟਰੀ ਦਾ, ਇੱਕ ਲੱਤ ਨਹੀਂ ਹੈ।
ਔਖਾ ਤਾਂ ਹੈ ਜੀ ਕੰਮ ਔਖਾ, ਫਿਰ ਵੀ ਕਰੀ ਜਾਂਦਾ ਜੀ।
ਬਹੁਤ ਸਪੋਰਟ ਹੈਗਾ ਵਧੀਆ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ ਲੇਕਿਨ ਬੁਰੀ ਸੰਗਤ 'ਚ ਪੈਂਦੇ ਨੇ, ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ, ਅਸੀਂ ਨਹੀਂ ਕਰਨਾ, ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ, ਪਰ ਇਹ ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ। ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਈ ਕਰਦਾ ਜੀ। ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਈ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈਂਦੇ ਨੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਇੱਦਾਂ ਮਿਹਨਤ ਕਰੋ।